ਸਵਾਗਤ ਹੈ ਜੀ। ਅੱਜ ਆਪਾਂ ਬੰਦਾ ਸਿੰਘ ਬਹਾਦਰ ਦੀਆਂ ਜਿੱਤਾਂ ਬਾਰੇ ਗੱਲ ਕਰਨੀ ਹੈ, ਅ, ਖਾਸ ਕਰਕੇ ਸਮਾਣੇ ਤੋਂ ਬਾਅਦ ਦੀਆਂ।
ਹਾਂਜੀ, ਸਮਾਣੇ ਤੋਂ ਬਾਅਦ ਕੁੜਾਮ ਤੇ ਠਸਕਾ।
ਬਿਲਕੁਲ, ਕੁੜਾਮ ਤੇ ਠਸਕਾ ਤੇ ਜਿਹੜਾ ਕਬਜ਼ਾ ਹੋਇਆ। ਸਾਡੇ ਕੋਲ ਕੁਝ ਲਿਖਤਾਂ ਦੇ ਹਿੱਸੇ ਨੇ ਇਸ ਬਾਰੇ, ਕੁੜਾਮ ਅਤੇ ਠਸਕੇ ਦੀ ਜਿੱਤ।
ਹੂੰ
ਤਾਂ ਅੱਜ ਦਾ ਮਕਸਦ ਇਹੀ ਹੈ ਕਿ ਇਹਨਾਂ ਦੋ ਜਿੱਤਾਂ ਦੇ ਵੇਰਵੇ ਤੇ ਇਹਨਾਂ ਦੀ ਅਹਿਮੀਅਤ ਕੀ ਸੀ, ਖਾਸ ਕਰਕੇ ਸਰਹਿੰਦ ਵਾਲੇ ਵੱਡੇ ਹਮਲੇ ਦੇ ਹਿਸਾਬ ਨਾਲ, ਹਨਾ?
ਹਾਂਜੀ, ਬਿਲਕੁਲ। ਦੇਖੋ, ਪਹਿਲਾਂ ਕੁੜਾਮ ਨੂੰ ਸਮਝਣਾ ਜ਼ਰੂਰੀ ਹੈ। ਇਹ ਕੋਈ ਐਵੇਂ ਦਾ ਕਸਬਾ ਨਹੀਂ ਸੀ।
ਅੱਛਾ।
ਹਾਂ, ਬਹੁਤ ਪੁਰਾਣਾ ਨਗਰ ਸੀ, ਇਤਿਹਾਸਿਕ। ਕਹਿੰਦੇ ਨੇ ਮੁਹੰਮਦ ਗੌਰੀ ਦੇ ਜ਼ਮਾਨੇ ਤੋਂ ਇਹਦਾ ਕਿਲਾ ਅ, ਸਿਆਸੀ ਗੜ੍ਹ ਰਿਹਾ ਹੈ।
ਓਹੋ।
ਤੇ ਸਰੋਤ ਇਹ ਵੀ ਕਹਿੰਦੇ ਆ ਕਿ ਇਹਨੂੰ ਰਾਮਾਇਣ ਨਾਲ ਜੋੜਨਾ ਸ਼ਾਇਦ ਬਾਅਦ ਚ ਘੜੀ ਗਈ ਗੱਲ ਹੋਵੇ, ਪਰ ਅਸਲ ਗੱਲ ਮਤਲਬ ਬੰਦਾ ਸਿੰਘ ਦੇ ਨਜ਼ਰੀਏ ਤੋਂ ਇਹ ਸੀ ਕਿ ਸਰਹਿੰਦ ਤੇ ਹਮਲਾ ਕਰਨਾ ਹੈ।
ਹਾਂ।
ਤੇ ਉਸ ਤੋਂ ਪਹਿਲਾਂ ਆਸ-ਪਾਸ ਦੇ ਜਿੰਨੇ ਮਜ਼ਬੂਤ ਕਿਲੇ ਨੇ, ਉਹਨਾਂ ਤੇ ਕਾਬੂ ਪਾਉਣਾ ਜ਼ਰੂਰੀ ਸੀ। ਇਸ ਲਈ ਕੁੜਾਮ ਲਾਜ਼ਮੀ ਸੀ।
ਅੱਛਾ, ਮਤਲਬ ਸਿੱਧਾ ਸਰਹਿੰਦ ਨੂੰ ਹੱਥ ਪਾਉਣ ਦੀ ਬਜਾਏ ਪਹਿਲਾਂ ਉਹਦੇ ਆਸਰੇ ਤੋੜਨੇ ਸੀ। ਇਹ ਤਾਂ ਕਾਫੀ ਮਤਲਬ ਸੋਚੀ ਸਮਝੀ ਰਣਨੀਤੀ ਲੱਗਦੀ ਹੈ।
ਹਾਂਜੀ, ਬਿਲਕੁਲ।
ਤੇ ਸਮਾਣੇ ਤੋਂ ਬਾਅਦ ਫੌਜਾਂ ਪਹਿਲਾਂ ਅ, ਸਨੌਰ ਪਹੁੰਚੀਆਂ ਹੈ ਨਾ, ਕੋਈ ਅਠਾਈ ਕਿਲੋਮੀਟਰ ਦੂਰ। ਉੱਥੋਂ ਕੁਝ ਦੌਲਤ, ਹਥਿਆਰ ਮਿਲੇ।
ਹਾਂ, ਉੱਥੋਂ ਵੀ ਕਾਫੀ ਕੁਝ ਹਾਸਿਲ ਹੋਇਆ।
ਤੇ ਫਿਰ ਕੁੜਾਮ ਵੱਲ, ਸਨੌਰ ਤੋਂ ਅੱਗੇ ਕੋਈ ਵੀਹ ਕਿਲੋਮੀਟਰ। ਇੱਥੇ ਫਿਰ ਗੱਲ ਦਿਲਚਸਪ ਹੁੰਦੀ ਹੈ। ਸੁਣਿਆ ਮੁਕਾਬਲਾ ਸਖਤ ਹੋਇਆ।
ਹਾਂਜੀ, ਬਹੁਤ ਸਖਤ। ਕੁੜਾਮ ਦਾ ਜਿਹੜਾ ਫੌਜਦਾਰ ਸੀ, ਉਹਨੇ ਪੂਰੀ ਟੱਕਰ ਦਿੱਤੀ। ਲਿਖਿਆ ਹੈ ਕਿ ਬੜੀ ਭਾਰੀ ਲੜਾਈ ਹੋਈ।
ਨੁਕਸਾਨ ਵੀ ਹੋਇਆ ਹੋਣਾ ਦੋਹਾਂ ਪਾਸਿਆਂ ਦਾ?
ਹਾਂ, ਨੁਕਸਾਨ ਦੋਵਾਂ ਪਾਸਿਆਂ ਦਾ ਹੋਇਆ, ਪਰ ਜਿੱਤ ਆਖਿਰ ਸਿੱਖਾਂ ਦੀ ਹੋਈ। ਕਹਿੰਦੇ ਸੈਂਕੜੇ ਮੁਗਲ ਸਿਪਾਹੀ ਮਾਰੇ ਗਏ ਸੀ।
ਤੇ ਇਸ ਜਿੱਤ ਦਾ ਮਤਲਬ ਸਿਰਫ ਇਲਾਕਾ ਜਿੱਤਣਾ ਨਹੀਂ ਸੀ?
ਨਹੀਂ ਨਹੀਂ, ਇਸ ਨਾਲ ਕਿਲਾ ਹੱਥ ਆਇਆ, ਘੋੜੇ ਮਿਲੇ, ਹਥਿਆਰ ਮਿਲੇ, ਖਜ਼ਾਨਾ ਵੀ ਮਿਲਿਆ। ਇਸ ਸਭ ਨੇ ਸਿੱਖ ਫੌਜ ਨੂੰ ਹੋਰ ਤਾਕਤ ਦਿੱਤੀ, ਮਤਲਬ ਸਰਹੰਦ ਵੱਲ ਵਧਣ ਲਈ ਰਾਹ ਹੋਰ ਪੱਧਰਾ ਹੋ ਗਿਆ।
ਹੂੰ, ਸਮਝ ਆਈ। ਕੁੜਾਮ ਤੋਂ ਬਾਅਦ ਫਿਰ ਅਗਲਾ ਨਿਸ਼ਾਨਾ ਸੀ ਠਸਕਾ, ਜਿਸ ਨੂੰ ਠਸਕਾ ਮੀਰਾ ਜੀ ਵੀ ਕਹਿੰਦੇ ਨੇ।
ਹਾਂ, ਠਸਕਾ। ਕੁੜਾਮ ਤੋਂ ਇਹ ਵੀ ਕੋਈ ਵੀਹ ਕੁ ਕਿਲੋਮੀਟਰ ਹੀ ਸੀ।
ਤੇ ਇਹ ਸ਼ਹਿਰ ਕਿਹੋ ਜਿਹਾ ਸੀ?
ਇਹ ਅ, ਸੈਯਦਾਂ, ਮੁਗਲਾਂ, ਸ਼ੇਖਾਂ, ਮਤਲਬ ਅਮੀਰ ਤੇ ਅਸਰ ਰਸੂਖ ਵਾਲੇ ਲੋਕਾਂ ਦਾ ਗੜ੍ਹ ਸੀ।
ਅੱਛਾ, ਇੱਥੇ ਮੈਨੂੰ ਇੱਕ ਗੱਲ ਬੜੀ ਦਿਲਚਸਪ ਲੱਗੀ ਲਿਖਤ ਵਿੱਚ। ਉਹ ਕਹਿੰਦੇ ਨੇ ਕਿ ਇੱਥੋਂ ਦੇ ਕਈ ਲੋਕ ਆਪਣੇ ਆਪ ਨੂੰ ਪੀਰ ਕਹਾਉਂਦੇ ਸੀ।
ਹਾਂਜੀ, ਤੇ ਉਹ ਲੋਕਾਂ ਨੂੰ ਗੈਬੀ ਤਾਕਤਾਂ ਦਾ ਡਰਾਵਾ ਜਾਂ ਭਰਮ ਦਿੰਦੇ ਸੀ।
ਬਿਲਕੁਲ, ਜਿਵੇਂ ਲਿਖਿਆ ਕਿ ਸੋਮਨਾਥ ਵੇਲੇ ਬ੍ਰਾਹਮਣਾਂ ਨੇ ਕਿਹਾ ਸੀ ਜਾਂ ਬਾਬਰ ਵੇਲੇ ਪਠਾਣਾਂ ਨੇ ਆਪਣੇ ਮੰਤਰਾਂ ਦੀ ਗੱਲ ਕੀਤੀ ਸੀ।
ਹਾਂ, ਤੇ ਜਿਵੇਂ ਉਦੋਂ ਮੰਤਰ ਕੰਮ ਨਹੀਂ ਆਏ, ਇੱਥੇ ਵੀ ਇਹਨਾਂ ਦੇ ਕਾਲੇ ਇਲਮ ਦਾ ਕੋਈ ਅਸਰ ਨਾ ਹੋਇਆ ਜਦੋਂ ਸਿੰਘਾਂ ਨੇ ਹਮਲਾ ਕੀਤਾ।
ਤਾਂ ਮਤਲਬ ਲੜਾਈ ਸਿਰਫ ਫੌਜਾਂ ਦੀ ਨਹੀਂ ਸੀ, ਇਹ ਉਹਨਾਂ ਅਖੌਤੀ ਪੀਰਾਂ ਦੇ ਪ੍ਰਭਾਵ ਨੂੰ ਵੀ ਇੱਕ ਤਰ੍ਹਾਂ ਦੀ ਵੰਗਾਰ ਸੀ।
ਹਾਂਜੀ, ਬਿਲਕੁਲ। ਇਹ ਇੱਕ ਬਹੁਤ ਅਹਿਮ ਨੁਕਤਾ ਹੈ। ਲੜਾਈ ਸਿਰਫ ਤਲਵਾਰਾਂ ਦੀ ਨਹੀਂ ਸੀ, ਇਹ ਉਸ ਵਿਚਾਰਧਾਰਾ ਨੂੰ ਵੀ ਚੁਣੌਤੀ ਸੀ।
ਤੇ ਫਿਰ ਉਹ ਘਟਨਾ ਵਾਪਰੀ ਜਦੋਂ ਹਾਰ ਯਕੀਨੀ ਹੋ ਗਈ ਠਸਕੇ ਵਾਲਿਆਂ ਨੂੰ।
ਹਾਂ, ਫਿਰ ਉੱਥੋਂ ਦਾ ਇੱਕ ਪੀਰ ਸੀ, ਜਾਫਰ ਅਲੀ, ਉਹਨੇ ਮਤਲਬ ਇੱਕ ਅਜੀਬ ਜਿਹਾ ਕੰਮ ਕੀਤਾ।
ਕੀ?
ਉਹ ਮੂੰਹ ਵਿੱਚ ਘਾਹ ਦਾ ਤਿਣਕਾ ਪਾ ਕੇ ਬੰਦਾ ਸਿੰਘ ਕੋਲ ਆਇਆ ਤੇ ਕਹਿਣ ਲੱਗਾ, ਅਸੀਂ ਤੁਹਾਡੀਆਂ ਗਊਆਂ, ਸਾਨੂੰ ਬਖਸ਼ ਦਿਓ,
ਓਹ, ਇਹ ਤਾਂ ਬਹੁਤ ਵੱਡੀ ਗੱਲ ਹੈ। ਤੇ ਬੰਦਾ ਸਿੰਘ ਨੇ ਕੀ ਜਵਾਬ ਦਿੱਤਾ?
ਇਹੀ ਤਾਂ ਖਾਸ ਗੱਲ ਹੈ। ਬੰਦਾ ਸਿੰਘ ਦਾ ਜਵਾਬ ਉਹਨਾਂ ਦੀ ਨੀਤੀ ਦੱਸਦਾ ਹੈ। ਉਹਨਾਂ ਕਿਹਾ, ਦੇਖੋ, ਗਊ ਹਿੰਦੂਆਂ ਵਾਸਤੇ ਪਵਿੱਤਰ ਹੈ, ਸਿੱਖ ਵਾਸਤੇ ਨਹੀਂ। ਪਰ ਤੁਹਾਡਾ ਮੁਆਫੀਨਾਮਾ ਹੀ ਕਾਫੀ ਹੈ। ਅਸੀਂ ਕਿਸੇ ਮਾਸੂਮ ਨੂੰ ਕੁਝ ਨਹੀਂ ਕਵਾਂਗੇ। ਸਜ਼ਾ ਸਿਰਫ ਜ਼ਾਲਿਮ ਹਾਕਮਾਂ ਨੂੰ ਮਿਲੇਗੀ।
ਵਾਹ, ਮਤਲਬ ਬਿਲਕੁਲ ਸਪਸ਼ਟ ਕਰ ਦਿੱਤਾ ਕਿ ਲੜਾਈ ਜ਼ੁਲਮ ਦੇ ਖਿਲਾਫ ਹੈ, ਕਿਸੇ ਖਾਸ ਫਿਰਕੇ ਜਾਂ ਮਾਸੂਮ ਲੋਕਾਂ ਖਿਲਾਫ ਨਹੀਂ।
ਬਿਲਕੁਲ। ਇਹ ਬਹੁਤ ਵੱਡਾ ਸਿਆਸੀ ਤੇ ਨੈਤਿਕ ਬਿਆਨ ਸੀ ਉਸ ਵੇਲੇ।
ਇਸ ਤੋਂ ਬਾਅਦ ਫਿਰ ਕੀ ਹੋਇਆ ਠਸਕੇ ਵਿੱਚ?
ਇਸ ਤੋਂ ਬਾਅਦ ਸ਼ਹਿਰ ਦੇ ਜਿਹੜੇ ਅਮੀਰ ਲੋਕ ਸੀ, ਉਹਨਾਂ ਨੇ ਨਜ਼ਰਾਨੇ ਪੇਸ਼ ਕੀਤੇ ਤੇ ਉਹਨਾਂ ਨੂੰ ਮਤਲਬ ਛੱਡ ਦਿੱਤਾ ਗਿਆ। ਪਰ ਜਿਹੜੇ ਅਹਿਲਕਾਰ ਜ਼ਾਲਿਮ ਸਨ, ਜਿਨ੍ਹਾਂ ਨੇ ਲੋਕਾਂ ਤੇ ਜ਼ੁਲਮ ਕੀਤੇ ਸੀ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ।
ਉਹਨਾਂ ਨੂੰ ਬਖਸ਼ਿਆ ਨਹੀਂ ਗਿਆ?
ਨਹੀਂ, ਉਹਨਾਂ ਨੂੰ ਉਹਨਾਂ ਦੇ ਜੁਰਮਾਂ ਮੁਤਾਬਿਕ ਸਜ਼ਾ ਮਿਲੀ।
ਤਾਂ ਜੇ ਆਪਾਂ ਹੁਣ ਇਹਨਾਂ ਦੋਵਾਂ ਘਟਨਾਵਾਂ, ਘੁੜਾਮ ਤੇ ਠਸਕਾ ਨੂੰ ਇਕੱਠਾ ਕਰਕੇ ਦੇਖੀਏ ਤਾਂ ਕੀ ਮੁੱਖ ਗੱਲਾਂ ਨਿਕਲਦੀਆਂ ਨੇ?
ਦੇਖੋ, ਦੋ ਮੁੱਖ ਗੱਲਾਂ ਸਾਹਮਣੇ ਆਉਂਦੀਆਂ ਨੇ। ਪਹਿਲੀ, ਇੱਕ ਬਹੁਤ ਸੋਚੀ ਸਮਝੀ ਫੌਜੀ ਰਣਨੀਤੀ। ਸਰਹੰਦ ਨੂੰ ਕਮਜ਼ੋਰ ਕਰਨ ਲਈ ਪਹਿਲਾਂ ਆਲੇ-ਦੁਆਲੇ ਦੇ ਮਜ਼ਬੂਤ ਟਿਕਾਣਿਆਂ ਤੇ ਕਬਜ਼ਾ ਕਰਨਾ।
ਹਾਂ, ਜਿਵੇਂ ਘੁੜਾਮ ਦਾ ਕਿਲ੍ਹਾ।
ਬਿਲਕੁਲ। ਤੇ ਦੂਜੀ ਗੱਲ, ਫੌਜੀ ਤਾਕਤ ਦੇ ਨਾਲ-ਨਾਲ ਇੱਕ ਨੀਤੀ, ਇੱਕ ਪਾਲਿਸੀ ਜਿਸ ਵਿੱਚ ਜ਼ਾਲਮ ਹਾਕਮਾਂ ਤੇ ਆਮ ਲੋਕਾਂ ਜਾਂ ਜਿਹੜੇ ਹਾਰ ਮੰਨ ਗਏ ਉਹਨਾਂ ਵਿਚਕਾਰ ਫਰਕ ਕੀਤਾ ਗਿਆ।
ਹੂੰ।
ਇਹ ਸਿਰਫ ਲੁੱਟਮਾਰ ਵਾਲੀ ਮੁਹਿੰਮ ਨਹੀਂ ਸੀ, ਇਹ ਇੱਕ ਵੱਖਰੀ ਕਿਸਮ ਦੇ ਸ਼ਾਸਨ ਦੀ ਸਥਾਪਨਾ ਵੱਲ ਇਸ਼ਾਰਾ ਕਰ ਰਹੀ ਸੀ, ਭਾਵੇਂ ਸ਼ੁਰੂਆਤੀ ਪੜਾਅ ਸੀ।
ਤਾਂ ਅਸੀਂ ਦੇਖਦੇ ਹਾਂ ਕਿ ਬੰਦਾ ਸਿੰਘ ਦੀ ਮੁਹਿੰਮ ਯੋਜਨਾਬੱਧ ਸੀ, ਤਾਕਤ ਦੇ ਜਿਹੜੇ ਕੇਂਦਰ ਸੀ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਜਿੱਤੇ ਹੋਏ ਲੋਕਾਂ ਪ੍ਰਤੀ ਵੀ ਇੱਕ ਅ, ਸੋਚੀ ਸਮਝੀ ਪਹੁੰਚ ਸੀ। ਸਜ਼ਾ ਤੇ ਰਹਿਮ ਦੋਵੇਂ।
ਹਾਂਜੀ, ਬਿਲਕੁਲ।
ਜਾਂਦੇ ਜਾਂਦੇ ਇੱਕ ਸਵਾਲ ਫਿਰ ਸੋਚਣ ਲਈ ਛੱਡ ਜਾਂਦੇ ਹਾਂ। ਸਰੋਤ ਕਹਿੰਦੇ ਨੇ ਕਿ ਬੰਦਾ ਸਿੰਘ ਨੇ ਜ਼ਾਲਮਾਂ ਨੂੰ ਸਜ਼ਾ ਦੇਣ ਤੇ ਹਾਰ ਮੰਨਣ ਵਾਲਿਆਂ ਨੂੰ ਬਖਸ਼ਣ ਵਿੱਚ ਫਰਕ ਕੀਤਾ। ਇਸ ਖਾਸ ਨੀਤੀ ਦਾ ਫੌਜੀ ਤਾਕਤ ਦੇ ਡਰ ਤੋਂ ਇਲਾਵਾ ਉੱਥੋਂ ਦੇ ਆਮ ਲੋਕਾਂ ਦੇ ਮਨਾਂ ਤੇ ਕੀ ਅਸਰ ਪਿਆ ਹੋਵੇਗਾ? ਉਹਨਾਂ ਨੇ ਇਸ ਮੁਹਿੰਮ ਨੂੰ ਕਿਵੇਂ ਦੇਖਿਆ ਹੋਵੇਗਾ?
ਹਾਂ, ਇਹ ਸੋਚਣ ਵਾਲੀ ਗੱਲ ਹੈ ਕਿ ਇਸ ਨਾਲ ਲੋਕਾਂ ਦੀ ਧਾਰਨਾ ਤੇ ਕੀ ਫਰਕ ਪਿਆ ਹੋਵੇਗਾ।